ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ ਵੈਦਰ ਬਾय Saminder ਦੇ ਨਾਲ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੀ ਖਾਸ ਡਿਮਾਂਡ ਤੇ, ਦਿਵਾਲੀ ਤੱਕ ਦਾ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਬਾਰ-ਬਾਰ ਦਰਸ਼ਕ ਵੀਰ ਭੈਣ ਭਰਾ ਮੈਸੇਜ ਕਰ ਰਹੇ ਸਨ ਕਿ ਦਿਵਾਲੀ ਤੱਕ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰੋ, ਕਿਉਂਕਿ ਬਰਸਾਤਾਂ ਨੇ ਪਿਛਲੇ ਜੋ ਦੁਸਹਿਰਾ ਲੰਘਿਆ ਉਸ ਨੂੰ ਖਰਾਬ ਕੀਤਾ ਤੇ ਕਿਤੇ ਨਾ ਕਿਤੇ ਹੁਣ ਮਨ ਵਿੱਚ ਡਾਊਟ ਹੈ ਕਿ ਦਿਵਾਲੀ ਦਾ ਮੌਸਮ ਵੀ ਕਿਤੇ ਖਰਾਬ ਤਾਂ ਨਹੀਂ ਹੋਵੇਗਾ। ਤਾਂ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤਾਜ਼ਾ ਇਮੇਜ ਜੋ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ, ਉਹਦੇ ਵਿੱਚ ਕਲੀਅਰ ਹੋ ਰਿਹਾ ਕਿ ਜੋ ਫਿਲਹਾਲ ਪੰਜਾਬ ਦਾ ਮੌਸਮ ਹੈ ਉਹ ਠੀਕ ਹੈ। ਤਾਜ਼ਾ ਜੋ ਹਾਲਾਤ ਨੇ ਟੈਂਪਰੇਚਰ ਦੇ, ਉਹ ਤੁਸੀਂ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਲਗਭਗ ਓਵਰਆਲ ਟੈਂਪਰੇਚਰ ਹੈ ਉਹ ਉਨੱਤੀ ਡਿਗਰੀ, ਅਠਾਈ ਡਿਗਰੀ, ਤੀਹ ਡਿਗਰੀ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ ਤੇ ਪੰਜਾਬ ਦੇ ਵਿੱਚ ਪੱਛਮੀ ਹਵਾ ਦਾ ਜ਼ੋਰ ਹੈ, ਜਿਸ ਦੇ ਕਾਰਨ ਜਿਹੜਾ ਟੈਂਪਰੇਚਰ ਫੀਲ ਹੋ ਰਿਹਾ। ਅਗਰ ਮੈਂ ਟੈਂਪਰੇਚਰ ਫੀਲ ਦੀ ਗੱਲ ਕਰੀਏ ਤਾਂ ਉਹ ਜਿਹੜਾ ਟੈਂਪਰੇਚਰ ਲਗਭਗ ਉਹ ਬੱਤੀ ਕੁ ਡਿਗਰੀ ਦੇ ਨੇੜੇ ਤੇੜੇ ਇਸ ਸਮੇਂ ਫੀਲ ਹੋ ਰਿਹਾ, ਥੋੜ੍ਹਾ ਜਿਹਾ ਜ਼ਿਆਦਾ ਫੀਲ ਹੋ ਰਿਹਾ, ਕਿਉਂਕਿ ਪੂਰਬ ਦੀ ਹਵਾ ਜਿਹੜੀ ਪੰਦਰਾਂ ਤਰੀਕ ਨੂੰ ਚੱਲੀ ਸੀ ਉਸ ਦੇ ਨਾਲ ਗਰਮੈਸ਼ ਦਾ ਮਾਹੌਲ ਪੰਜਾਬ ਦੇ ਵਿੱਚ ਵਧਿਆ ਹੈ। ਸਾਫ਼ ਮੌਸਮ ਹੋਣ ਦੇ ਕਾਰਨ ਕੜਾਕੇ ਦੀ ਧੁੱਪ ਵੀ ਪੰਜਾਬ ਦੇ ਉੱਪਰ ਪੈ ਰਹੀ ਹੈ, ਪਰ ਇਸ ਦਾ ਅਸਰ ਜਿਹੜਾ ਜ਼ਿਆਦਾ ਨਹੀਂ ਹੋ ਰਿਹਾ। ਜਿਹੜੀ ਧੁੱਪ ਉਹ ਚੁਭਣੀ ਘੱਟ ਮਹਿਸੂਸ ਹੋ ਰਹੀ ਹੈ, ਕਿਉਂਕਿ ਪੱਛਮੀ ਹਵਾ ਨਾਲ ਦੀ ਨਾਲ ਚੱਲ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਵੀ ਨਾਲ ਦੀ ਨਾਲ ਕਰ ਦਿਓ, ਤਾਂ ਜੋ ਇਹ ਜਾਣਕਾਰੀ ਵੱਧ ਤੋਂ ਵੱਧ ਦਰਸ਼ਕਾਂ ਤੱਕ ਸਾਂਝੀ ਕੀਤੀ ਜਾ ਸਕੇ। ਗੱਲ ਕੀਤੀ ਜਾਵੇ ਤਾਂ ਲਗਭਗ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਇਹ ਤਿੰਨ ਚਾਰ ਦਿਨ ਨੇ ਜਿਨ੍ਹਾਂ ਵਿੱਚ ਥੋੜ੍ਹਾ ਜਿਹਾ ਟੈਂਪਰੇਚਰ ਗਰਮ ਰਹੇਗਾ ਅਤੇ ਸ਼ਨੀਵਾਰ ਅਤੇ ਐਤਵਾਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੇਨ ਦੋ ਦਿਨ ਹੋਣਗੇ ਜਿਨ੍ਹਾਂ ਵਿੱਚ ਗਰਮੀ ਦਾ ਮਾਹੌਲ ਅਤੇ ਠੰਡ ਦਾ ਮਾਹੌਲ ਬਹੁਤ ਜ਼ਿਆਦਾ ਫਰਕ ਦੇਖਣ ਨੂੰ ਮਿਲੇਗਾ। ਰਾਤ ਨੂੰ ਜਿਹੜਾ ਮੌਸਮ ਹੈ ਉਹ ਕਾਫੀ ਜ਼ਿਆਦਾ ਠੰਡਾ ਹੁੰਦਾ ਦਿਖਾਈ ਦੇ ਰਿਹਾ ਅਤੇ ਦਿਨ ਦਾ ਟੈਂਪਰੇਚਰ ਜਿਹੜਾ ਉਹ ਅਠਾਈ, ਉਨੱਤੀ, ਤੀਹ ਤੋਂ ਲੈ ਕੇ ਇਕੱਤੀ, ਬੱਤੀ ਡਿਗਰੀ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਕਿਸਾਨ ਵੀਰਾਂ ਨੂੰ ਜ਼ਰੂਰੀ ਸੂਚਨਾ ਇਹ ਹੈ ਕਿ ਫਿਲਹਾਲ ਕਣਕ ਬੀਜਣ ਦੇ ਬਾਰੇ ਨਾ ਸੋਚੋ, ਕਿਉਂਕਿ ਜਿਹੜੇ ਮੀਂਹ ਵਗੈਰਾ ਦੀ ਸੰਭਾਵਨਾ ਹੈ ਉਹ ਕੋਈ ਫਿਲਹਾਲ ਆਉਂਦੇ ਪੰਦਰਾਂ ਦਿਨਾਂ ਤੱਕ ਨਹੀਂ ਹੈ, ਜਿਸ ਦੇ ਕਾਰਨ ਦਿਨ ਦਾ ਤਾਪਮਾਨ ਕਾਫੀ ਜ਼ਿਆਦਾ ਵੱਧ ਰਿਹਾ ਹੈ, ਗਰਮ ਰਹੇਗਾ, ਰਾਤ ਦਾ ਤਾਪਮਾਨ ਠੰਡਾ ਹੈ, ਕਣਕ ਦੀ ਜਰਮੀਨੇਸ਼ਨ ਘੱਟ ਹੋਵੇਗੀ, ਨੁਕਸਾਨ ਤੁਹਾਡਾ ਹੋ ਸਕਦਾ ਹੈ। ਬਾਕੀ ਗੱਲ ਕਰੀਏ ਦਿਵਾਲੀ ਦੇ ਮੌਸਮ ਦੀ, ਤਾਂ ਦਿਵਾਲੀ ਨੂੰ ਜਿਹੜਾ ਮੌਸਮ ਹੈ ਉਹ ਸਾਫ਼ ਹੈ। ਇਸ ਵਾਰ ਕੋਈ ਮੀਂਹ ਦੀ ਸੰਭਾਵਨਾ ਨਹੀਂ ਹੈ। ਇੱਕਾ ਦੁੱਕਾ ਬੱਦਲਵਾਈਆਂ ਸਾਡੀ ਜਿਹੜੀਆਂ ਇਹਨਾਂ ਇਲਾਕੇ ਦੇ ਵਿੱਚ ਆ ਸਕਦੀਆਂ ਨੇ, ਜਿਹਦੇ ਵਿੱਚ ਖਾਸ ਤੌਰ 'ਤੇ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕੁਛ ਹਿੱਸਾ ਜਲੰਧਰ ਦਾ, ਮੋਹਾਲੀ, ਰੂਪਨਗਰ, ਚੰਡੀਗੜ੍ਹ, ਪਟਿਆਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਇਹਨਾਂ ਵਿੱਚ ਇੱਕਾ ਦੁੱਕਾ ਬੱਦਲਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਆਉਂਦੇ ਦੋ ਕੁ ਦਿਨਾਂ ਦੇ ਵਿੱਚ, ਖਾਸ ਤੌਰ 'ਤੇ ਸ਼ਨੀਵਾਰ ਐਤਵਾਰ ਦੇ ਨੇੜੇ ਤੇੜੇ। ਪਰ ਉਸ ਬੱਦਲਵਾਈ ਦਾ ਕੋਈ ਮੀਂਹ ਦੇ ਪੱਖ ਤੋਂ ਵੱਡਾ ਅਸਰ ਨਹੀਂ ਹੈ, ਕੋਈ ਮੀਂਹ ਦੀ ਸੰਭਾਵਨਾ ਤਗੜੇ ਰੂਪ ਦੇ ਵਿੱਚ ਬਣਦੀ ਹੋਈ ਦਿਖਾਈ ਫਿਲਹਾਲ ਨਹੀਂ ਦੇ ਰਹੀ। ਅਗਰ ਆਪਾਂ ਓਵਰਆਲ ਦੇਖੀਏ ਪੰਜਾਬ ਦੇ ਇਲਾਵਾ ਤਾਂ ਪੱਛਮੀ ਹਵਾ ਦੇ ਨਾਲ ਜਿਹੜਾ ਠੰਡਾ ਦਾ ਮਾਹੌਲ ਹੈ ਉਹ ਕੋਈ ਬੜਾ ਤਗੜਾ ਨਹੀਂ ਦਿਖਾਈ ਦੇ ਰਿਹਾ। ਓਵਰਆਲ ਪੂਰੇ ਭਾਰਤ ਦੇ ਵਿੱਚ ਹੀ ਜਿਹੜਾ ਗਰਮੀ ਦਾ ਮਾਹੌਲ ਪ ਬਣਿਆ ਹੋਇਆ, ਇਹ ਨੋਰਮਲ ਟੈਂਪਰੇਚਰ ਇੰਨਾ ਹੀ ਬਣਿਆ ਹੋਇਆ ਜੀ। ਅਤੇ ਜੰਮੂ ਕਸ਼ਮੀਰ ਦੇ ਨੇੜੇ ਤੇੜੇ ਦੀ ਜਿਹੜੀਆਂ ਹਵਾਵਾਂ ਨੇ ਉਹ ਠੰਡੀਆਂ ਚੱਲ ਰਹੀਆਂ ਨੇ। ਜਿਹੜੇ ਇਲਾਕਾ ਹਿਮਾਚਲ ਦੇ ਨਾਲ ਟੱਚ ਕਰਦਾ, ਖਾਸ ਤੌਰ 'ਤੇ ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ, ਮੋਹਾਲੀ ਅਤੇ ਚੰਡੀਗੜ੍ਹ ਇਲਾਕਾ, ਇਹਦੇ ਵਿੱਚ ਥੋੜ੍ਹੇ ਜਿਹੇ ਟੈਂਪਰੇਚਰ ਜਿਹੜੇ ਨੇ ਉਹ ਘਟੇ ਹੋਏ ਦਿਖਾਈ ਦੇ ਰਹੇ ਨੇ ਬਾਕੀ ਪੰਜਾਬ ਦੇ ਨਾਲੋਂ। ਪਰ ਪੱਛਮੀ ਹਵਾ ਚੱਲਣ ਦੇ ਨਾਲ ਕੋਈ ਖਾਸ ਫਰਕ ਓਵਰਆਲ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ। ਇਸ ਵਾਰ ਆਪਾਂ ਕਹਿ ਸਕਦੇ ਹਾਂ ਕਿ ਦਿਵਾਲੀ ਠੀਕ ਠਾਕ ਤਰੀਕੇ ਨਾਲ ਲੰਘਦੀ ਹੋਈ ਦਿਖਾਈ ਦੇ ਰਹੀ ਹੈ। ਠੰਡ ਦਾ ਮਾਹੌਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਤਗੜੇ ਰੂਪ ਦੇ ਵਿੱਚ ਠੰਡ ਦਾ ਮਾਹੌਲ ਬਣਦਾ ਹੋਇਆ ਕੋਈ ਤਗੜਾ ਦਿਖਾਈ ਨਹੀਂ ਦੇ ਰਿਹਾ। ਹਾਂ, ਅਕਤੂਬਰ ਦੇ ਆਖਰੀ ਦਿਨਾਂ ਵਿੱਚ ਇੱਕ ਅੱਧਾ ਸਪੈਲ ਮੀਂਹ ਦਾ ਲੱਗ ਸਕਦਾ ਹੈ, ਜਿਹਦੇ ਨਾਲ ਠੰਡ ਦੀ ਕਾਰਵਾਈ ਹੋ ਸਕਦੀ ਹੈ, ਪਰ ਉਹਦੇ ਬਾਰੇ ਹੁਣ ਸਾਨੂੰ ਪੱਚੀ ਤਰੀਕ ਤੱਕ ਵੇਟ ਕਰਨਾ ਪਵੇਗਾ, ਕਿਉਂਕਿ ਪੱਚੀ ਤੋਂ ਬਾਅਦ ਹੀ ਉਹ ਸਿਸਟਮ ਜਿਹੜਾ ਕਲੀਅਰ ਹੁੰਦਾ ਦਿਖਾਈ ਦੇ ਰਿਹਾ ਹੈ। ਇਹ ਸੀ ਜੀ ਅਪਡੇਟ ਤੁਹਾਡੇ ਤੱਕ ਮੌਸਮ ਦੀ ਦਿਵਾਲੀ ਤੱਕ ਦੇ ਹਾਲਾਤਾਂ ਦੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।